ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦੁਨੀਆ ਦੇ ਸਭ ਤੋਂ ਮਸ਼ਹੂਰ ਸਮਾਰਟਫੋਨ ਆਈਫੋਨ ਦੀ ਕਹਾਣੀ ਬਾਰੇ। ਇਹ ਸਿਰਫ ਇੱਕ ਫੋਨ ਨਹੀਂ ਸੀ, ਇੱਕ ਕ੍ਰਾਂਤੀ ਸੀ ਜਿਸ ਨੇ ਸਾਡੀ ਜ਼ਿੰਦਗੀ ਬਦਲ ਦਿੱਤੀ। ਪਰ ਸਵਾਲ ਇਹ ਹੈ ਕਿ ਆਈਫੋਨ ਇੰਨਾ ਕਾਮਯਾਬ ਕਿਵੇਂ ਹੋਇਆ? 1980 ਅਤੇ 1990 ਦੇ ਵਿੱਚ ਐਪਲ ਕੰਪਨੀ ਕੰਪਿਊਟਰਾਂ ਲਈ ਮਸ਼ਹੂਰ ਸੀ, ਪਰ 2000 ਤੱਕ ਆ ਕੇ ਕੰਪਨੀ ਬਹੁਤ ਮੁਸ਼ਕਲਾਂ ਵਿੱਚ ਫਸ ਗਈ। Steve Jobs, ਜੋ ਐਪਲ ਦੇ ਕੋ-ਫਾਊਂਡਰ ਸਨ, ਉਹਨਾਂ ਦੇ ਦਿਮਾਗ ਵਿੱਚ ਇੱਕ ਵੱਡਾ ਸੁਪਨਾ ਸੀ, ਇੱਕ ਐਸਾ ਡਿਵਾਈਸ ਜੋ ਫੋਨ ਵੀ ਹੋਵੇ, ਮਿਊਜ਼ਿਕ ਪਲੇਅਰ ਵੀ ਹੋਵੇ ਤੇ ਇੰਟਰਨੈਟ ਵੀ ਚਲਾਵੇ। ਉਸ ਸਮੇਂ ਨੋਕੀਆ, ਮੋਟੋਰੋਲਾ ਅਤੇ ਬਲੈਕਬੇਰੀ ਮਾਰਕੀਟ 'ਤੇ ਰਾਜ ਕਰ ਰਹੇ ਸਨ, ਪਰ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਇੱਕ ਦਿਨ ਐਪਲ ਉਹਨਾਂ ਸਭ ਨੂੰ ਪਿੱਛੇ ਛੱਡ ਦੇਵੇਗੀ। 9 ਜਨਵਰੀ 2007 ਨੂੰ Steve Jobs ਨੇ ਦੁਨੀਆ ਦੇ ਸਾਹਮਣੇ ਪਹਿਲਾ ਆਈਫੋਨ ਲਾਂਚ ਕੀਤਾ। ਉਸ ਸਮੇਂ ਉਸਨੇ ਮੰਚ 'ਤੇ ਖੜ੍ਹੇ ਹੋ ਕੇ ਕਿਹਾ, "Today Apple is going to reinvent the phone." ਇਹ ਸਿਰਫ ਇੱਕ ਫੋਨ ਨਹੀਂ, ਇਸ ਵਿੱਚ touch screen, music player design ਹੋਵੇਗਾ। ਲੋਕ ਹੈਰਾਨ ਰਹਿ ਗਏ। ਇਹ ਕੁਝ ਐਸਾ ਸੀ ਜੋ ਪਹਿਲਾਂ ਕਿਸੇ ਨੇ ਨਹੀਂ ਵੇਖਿਆ ਸੀ। ਪਹਿਲਾ ਆਈਫੋਨ ਮਹਿੰਗਾ ਸੀ, ਪਰ ਲੋਕਾਂ ਨੇ ਖਰੀਦਣ ਲਈ ਲਾਈਨਾਂ ਲਗਾ ਦਿੱਤੀਆਂ। ਹਰ ਨਵੇਂ ਮਾਡਲ ਨਾਲ ਐਪਲ ਨੇ ਨਵੀਆਂ ਖੂਬੀਆਂ ਜੋੜੀਆਂ। 2008 ਵਿੱਚ ਆਈਫੋਨ ਨੇ ਐਪ ਸਟੋਰ ਨੂੰ ਲਾਂਚ ਕੀਤਾ, ਜਿਸ ਨੇ ਮੋਬਾਈਲ ਐਪਸ ਦੀ ਦੁਨੀਆ ਹੀ ਬਦਲ ਦਿੱਤੀ। ਹਾਈ ਕੁਆਲਿਟੀ ਕੈਮਰਾ, ਜਿਸ ਨਾਲ ਹਰ ਬੰਦਾ ਫੋਟੋਗ੍ਰਾਫਰ ਬਣ ਗਿਆ। ਫੇਸ ਆਈਡੀ, ਟੱਚ ਆਈਡੀ, ਸੁਰੱਖਿਆ ਦਾ ਨਵਾਂ ਪੱਧਰ। 2011 ਵਿੱਚ Steve Jobs ਦੀ ਮੌਤ ਹੋ ਗਈ, ਪਰ ਉਸ ਦੀ ਸੋਚ, ਥਿੰਕ ਡਿਫਰੈਂਟ, ਅੱਜ ਵੀ ਐਪਲ ਨੂੰ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਬਣੀ ਹੋਈ ਹੈ। ਅੱਜ ਐਪਲ ਹਰ ਸਾਲ ਨਵੇਂ ਆਈਫੋਨ ਲਾਂਚ ਕਰਦਾ ਹੈ ਅਤੇ ਲੋਕ ਉਸ ਨੂੰ ਖਰੀਦਣ ਲਈ ਬੇਸਬਰੀ ਨਾਲ ਇੰਤਜ਼ਾਰ ਕਰਦੇ ਹਨ। 1980 ਦੇ ਆਖਰੀ ਸਾਲਾਂ ਵਿੱਚ ਐਪਲ ਚੰਗੀ ਚੱਲ ਰਹੀ ਸੀ, ਪਰ 1990 ਤੱਕ ਉਹ ਬਹੁਤ ਹੇਠਾਂ ਡਿੱਗ ਗਈ। ਮਾਈਕਰੋਸਾਫਟ ਨੇ ਵਿੰਡੋਜ਼ ਨੇ ਲਾਂਚ ਕਰਕੇ ਕੰਪਿਊਟਰਾਂ ਦੀ ਮਾਰਕੀਟ 'ਤੇ ਕਬਜ਼ਾ ਕਰ ਲਿਆ। ਐਪਲ ਨੇ ਕੁਝ ਗਲਤ ਪ੍ਰੋਜੈਕਟ ਕੀਤੇ, ਜਿਵੇਂ ਨਿਊਟਨ ਮੈਸੇਜ ਪੈਡ, ਇੱਕ ਫੇਲ PDF device. Apple ਦੇ ਅੰਦਰ ਵੀ ਲੜਾਈਆਂ ਹੋਈਆਂ। 1985 ਵਿੱਚ Steve Jobs ਨੂੰ ਆਪਣੀ ਹੀ ਕੰਪਨੀ ਤੋਂ ਕੱਢ ਦਿੱਤਾ ਗਿਆ, ਪਰ 1997 ਵਿੱਚ ਐਪਲ ਨੇ ਉਸ ਨੂੰ ਮੁੜ CEO ਬਣਾਇਆ। ਇੱਥੋਂ ਆਈਫੋਨ ਦੀ ਕਹਾਣੀ ਸੱਚਮੁੱਚ ਸ਼ੁਰੂ ਹੁੰਦੀ ਹੈ। Steve Jobs ਨੇ ਪਹਿਲਾਂ ਮਿਊਜ਼ਿਕ ਇੰਡਸਟਰੀ 'ਤੇ ਧਿਆਨ ਦਿੱਤਾ। 2001 ਵਿੱਚ ਐਪਲ ਨੇ ਆਈਪੈਡ ਲਾਂਚ ਕੀਤਾ, ਇੱਕ ਛੋਟਾ ਜਿਹਾ ਡਿਵਾਈਸ ਜਿਸ ਵਿੱਚ ਹਜ਼ਾਰਾਂ ਗਾਣੇ ਆ ਸਕਦੇ ਸਨ। ਇਸ ਨਾਲ ਐਪਲ ਦੀ ਇਮੇਜ ਮੁੜ ਚਮਕੀ, ਪਰ Steve Jobs ਜਾਣਦਾ ਸੀ ਫੋਨ ਹੀ ਭਵਿੱਖ ਹੈ। ਉਸ ਨੇ ਸੋਚਿਆ ਕਿ ਜੇ ਆਈਪੈਡ ਨੂੰ ਫੋਨ ਨਾਲ ਮਿਲਾ ਦਿੱਤਾ ਜਾਵੇ ਤਾਂ ਕੁਝ ਨਵਾਂ ਬਣੇਗਾ। 2004 ਵਿੱਚ ਐਪਲ ਨੇ ਇੱਕ ਗੁਪਤ ਪ੍ਰੋਜੈਕਟ ਸ਼ੁਰੂ ਕੀਤਾ।
ਜਿਸ ਦਾ ਕੋਡ ਦਾ ਨਾਂ ਸੀ ਪ੍ਰੋਜੈਕਟ ਪਰਪਲ। ਇਸ ਪ੍ਰੋਜੈਕਟ ਨੂੰ ਇੰਨਾ ਸੀਕਰਟ ਰੱਖਿਆ ਗਿਆ ਸੀ ਕਿ Apple ਦੇ ਅੰਦਰ ਵੀ ਬਹੁਤ ਘੱਟ ਲੋਕ ਜਾਣਦੇ ਸਨ। ਟੀਮ ਨੇ ਸਾਲਾਂ ਮਿਹਨਤ ਕੀਤੀ। 9 ਜਨਵਰੀ 2007 ਵਿੱਚ ਸਾਨ ਫਰਾਂਸਿਸਕੋ ਵਿੱਚ ਮਾਈਕਰੋਵਰਲਡ ਕਾਨਫਰੰਸ ਤੇ Steve Jobs ਨੇ iPhone ਦਾ ਐਲਾਨ ਕੀਤਾ। ਉਸਨੇ iPad, iPhone, internet ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜੋ iPhone ਦੇ ਵਿੱਚ ਐਡ ਕੀਤੀਆਂ, ਵੀਡੀਓ ਕਾਲਿੰਗ ਵਗੈਰਾ ਸਭ ਕੁਝ ਉਸਨੇ iPhone ਦੇ ਵਿੱਚ ਐਡ ਕਰ ਦਿੱਤੀਆਂ। ਦਰਸ਼ਕ ਅਤੇ ਜਦੋਂ ਇਸ ਨੂੰ ਲਾਂਚ ਕੀਤਾ ਗਿਆ ਤੇ ਬਹੁਤ ਸਾਰੇ ਦਰਸ਼ਕ ਖੜ੍ਹੇ ਹੋਏ, ਤਾਲੀਆਂ ਵੱਜੀਆਂ ਤੇ Technology ਇੰਡਸਟਰੀ ਦਾ ਸਦਾ ਲਈ ਬਦਲ ਗਈ। ਪਹਿਲਾਂ iPhone perfect ਨਹੀਂ ਸੀ, ਕੈਮਰਾ ਠੀਕ ਠਾਕ ਸੀ, 3G supports ਨਹੀਂ ਸੀ, ਐਪਸ ਨਹੀਂ ਸਨ, ਪਰ ਲੋਕਾਂ ਨੇ ਫਿਰ ਵੀ ਇਸ ਨੂੰ ਫਿਊਚਰ ਮੰਨ ਲਿਆ। 2008 ਵਿੱਚ Apple ਨੇ ਐਪ ਸਟੋਰ ਲਾਂਚ ਕੀਤਾ। ਇਹ ਉਹ ਮੋੜ ਸੀ ਜਿਸ ਨੇ iPhone ਨੂੰ ਬੇਹੱਦ ਕਾਮਯਾਬ ਬਣਾ ਦਿੱਤਾ। ਹੁਣ ਆਪਣੀਆਂ ਐਪਸ ਬਣਾ ਕੇ ਵੇਚ ਸਕਦੇ ਸਨ। ਜਦੋਂ iPhone ਨੇ ਐਪ ਸਟੋਰ ਲਾਂਚ ਕੀਤਾ ਤਾਂ ਹੁਣ ਲੋਕ ਆਪਣੀਆਂ ਐਪਸ ਬਣਾ ਕੇ ਵੇਚ ਸਕਦੇ ਨੇ, ਜਿਵੇਂ ਗੇਮਜ਼, ਸੋਸ਼ਲ ਮੀਡੀਆ ਟੂਲਸ। ਇਸ ਨਾਲ ਮੋਬਾਈਲ ਇੰਡਸਟਰੀ ਹੀ ਨਹੀਂ, ਸਾਰੀ ਦੁਨੀਆ ਦੀ ਇਕੋਨਮੀ ਸੀ ਬਦਲ ਗਈ। 2008 ਵਿੱਚ Google ਨੇ ਐਂਡਰੋਇਡ ਲਾਂਚ ਕੀਤਾ। Samsung, HTC, Motorola ਸਾਰੇ ਐਂਡਰੋਇਡ ਨਾਲ ਮਾਰਕੀਟ ਵਿੱਚ ਆ ਗਏ। iPhone ਮਹਿੰਗਾ ਸੀ, ਇਸ ਕਰਕੇ ਐਂਡਰੋਇਡ ਨੇ ਗਰੀਬ ਅਤੇ ਮੱਧ ਵਰਗ ਲਈ ਰਸਤਾ ਖੋਲ੍ਹਿਆ, ਪਰ iPhone ਆਪਣੀ ਪ੍ਰੀਮੀਅਮ ਬ੍ਰਾਂਡਡ ਕਰਕੇ ਵੱਖਰਾ ਹੀ ਰਿਹਾ। ਹਰ ਸਾਲ iPhone ਕੋਈ ਨਾ ਕੋਈ ਗੇਮ ਚੇਂਜਿੰਗ ਟੈਕਨੋਲੋਜੀ ਲਿਆਉਂਦਾ ਹੈ। iPhone ਦੀ ਕਾਮਯਾਬੀ ਨਾਲ ਨਾਲ ਉਸ ਨੂੰ ਆਲੋਚਨਾ ਵੀ ਮਿਲੀ ਹੈ। ਇੱਕ ਤਾਂ iPhone ਬਹੁਤ ਮਹਿੰਗਾ ਅਤੇ ਇਸ ਦੀ ਰਿਪੇਅਰ ਬਹੁਤ ਮੁਸ਼ਕਲ ਅਤੇ ਬੈਟਰੀ ਲਾਈਫ ਬਹੁਤ ਘੱਟ, ਚਾਰਜ ਤੇ ਏਅਰਫੋਨ ਵੱਖੋ ਵਿੱਚ ਨੇ, ਪਰ ਫਿਰ ਵੀ ਲੋਕ iPhone ਲਈ ਪੈਸੇ ਖਰਚਦੇ ਨੇ। Apple ਹੁਣ iPhone ਵਿੱਚ AI, reality ਅਤੇ ਫੋਲਡਰ ਟੈਕਨੋਲੋਜੀ ਲਿਆਉਣ 'ਤੇ ਕੰਮ ਕਰ ਰਿਹਾ। ਕਈ ਐਕਸਪਰਟਸ ਮੰਨਦੇ ਹਨ ਕਿ ਭਵਿੱਖ ਵਿੱਚ iPhone ਸਿਰਫ ਇੱਕ ਡਿਵਾਈਸ ਨਹੀਂ, ਸਾਡਾ ਡਿਜੀਟਲ ਵਰਲਡ ਕੰਟਰੋਲ ਕਰਨ ਵਾਲਾ ਕੇਂਦਰ ਬਣੇਗਾ। ਦੋਸਤੋ, ਇਹ ਸੀ iPhone ਦੀ ਕਹਾਣੀ। ਦੋਸਤੋ, iPhone ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਸੁਪਨਾ, ਇੱਕ ਨਵੀਂ ਸੋਚ ਅਤੇ ਇੱਕ ਹਿੰਮਤ ਨਾਲ ਤੁਸੀਂ ਨਾ ਸਿਰਫ ਆਪਣੀ ਕੰਪਨੀ ਪਰ ਸਾਰੀ ਦੁਨੀਆ ਬਦਲ ਸਕਦੇ ਹੋ। Steve Jobs ਚਲੇ ਗਏ, ਪਰ ਉਸ ਦਾ ਨਾਮ ਥਿੰਕ ਡਿਫਰੈਂਟ ਅੱਜ ਵੀ ਜਿੰਦਾ ਹੈ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਡਾਰਕ ਵੈਬ ਦੇ ਬਾਰੇ। ਡਾਰਕ ਵੈਬ ਇੰਨਾ ਖਤਰਨਾਕ ਕਿਉਂ ਹੈ? ਜੋ ਵੀ ਉਸ ਉੱਤੇ ਜੋ ਵੀ ਡਾਰਕ ਵੈਬ ਤੇ ਜਾਂਦਾ ਹੈ, ਉਸ ਨੂੰ ਮੁੜਨਾ ਮੁਸ਼ਕਲ ਹੋ ਜਾਂਦਾ ਹੈ। ਇਸ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਤਾਂ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ।